ਬੀਤੇ ਦਿਨੀ jalandhar ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਹੋਰਾਂ ਨੇ ਪੁਲਿਸ ਨੂੰ ਹਰੀ ਝੰਡੀ ਦਿਖਾ ਕੇ ਰਵਾਨਾ ਕਰਦੇ ਹੋਏ ਧਾਰਾ ਇੱਕ ਸੌ ਚੁਤਾਲੀ ਲਾਗੂ ਕਰਨ ਦੇ ਆਦੇਸ਼ ਜਾਰੀ ਕਰ ਦਿੱਤੇ ਸਨ ਤਾਂ ਜੋ ਸ਼ਹਿਰ ਦੇ ਵਿੱਚ ਅਮਨ ਸ਼ਾਂਤੀ ਬਰਕਰਾਰ ਰਹੇ। ਪਰ ਪੁਲਿਸ ਦੀ ਇੰਨੀ ਸਖਤੀ ਹੋਣ ਦੇ ਬਾਵਜੂਦ ਵੀ ਇਸ ਤੋਂ ਉਲਟ ਸ਼ਹਿਰ ਦੇ ਵਿੱਚ ਦੇਖਣ ਨੂੰ ਮਿਲਿਆ। ਬੇਖੌਫ ਹੋਏ ਹਮਲਾਵਰਾਂ ਨੇ ਬੱਸ ਅੱਡੇ ਦੇ ਨੇੜੇ ਗੋਲੀਆਂ ਦੀ ਬਰਸਾਤ ਕਰ ਦਿੱਤੀ। ਦੱਸ ਦਈਏ ਕਿ ਇੱਕ ਨਿੱਜੀ ਕਾਰ ਪਾਰਕਿੰਗ 'ਚ ਖੜੀ ਇਹ ਕਾਰ ਤੇ ਹਮਲਾਵਰਾਂ ਨੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ, ਜਿਸ ਨਾਲ ਸ਼ਹਿਰ ਦੀ ਸ਼ਾਂਤੀ ਭੰਗ ਹੋਈ। ਉੱਥੇ ਹੀ ਸਥਾਨਕ ਲੋਕ ਕਾਫੀ ਸਹਿਮ ਉੱਠੇ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗੋਲੀਆਂ ਦੇ ਕਾਰਨ ਜਿਹੜੀ ਕਾਰ ਹੈ ਉਹ ਪੂਰੀ ਤਰ੍ਹਾਂ ਨੁਕਸਾਨੀ ਗਈ ਹੈ। ਗੱਡੀ ਦੇ ਸ਼ੀਸ਼ੇ ਵੀ ਫੁੱਟ ਚੁੱਕੇ ਨੇ। ਇਹ ਕਾਰ ਕਿਸੇ ਹੋਰ ਦੀ ਨਹੀਂ ਸਗੋਂ ਇਮੀਗ੍ਰੇਸ਼ਨ ਦਾ ਕੰਮ ਕਰਨ ਵਾਲੇ ਇੰਦਰਜੀਤ ਸਿੰਘ ਨਾਂ ਦੇ ਵਿਅਕਤੀ ਦੀ ਹੈ, ਜਿਸ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਜੋ ਅੱਗੇ ਦੱਸਿਆ ਉਹ ਸੁਣ ਕੇ ਪੁਲਿਸ ਦੇ ਵੱਡੇ ਅਫਸਰ ਵੀ ਹੈਰਾਨ ਰਹਿ ਗਏ।
ਤੁਹਾਡੇ ਤੇ ਚਲਾਣ ਆਏ ਸੀ ਬੰਦੇ ਗੋਲੀਆਂ?
ਪਤਾ ਨਹੀਂ ਭਾਈ।
ਸਰ ਕੀ ਕਾਰਨ ਹੈ ਮਾੜਾ ਦੱਸ ਤਾਂ ਦਿਓ ਜੀ, ਕੀ ਰੰਜਿਸ਼ ਕੀ ਹੈ ਜੀ?
ਖੜੀ ਗੱਡੀ 'ਚ ਗੋਲੀਆਂ ਚੱਲ ਗਈਆਂ ਭਾਜੀ।
ਨਹੀਂ ਖੜੀ ਕੋਈ ਤੇ ਗੱਲਬਾਤ ਹੋਊਗੀ ਸਰ।
ਕੋਈ ਚੱਕਰ ਨਹੀਂ ਹੈ ਭਾਜੀ, ਪਤਾ ਹੀ ਨਹੀਂ ਸਾਨੂੰ।
ਕਿੰਨੇ ਲੋਕ ਸੀਗੇ ਭਾਜੀ ਜਦੋਂ ਗੋਲੀਆਂ
ਪਾਰਕਿੰਗ ਵਾਲੇ ਨੇ ਪਤਾ ਭਾਈ, ਅਸੀਂ ਤੇ ਅੰਦਰ ਬੈਠੇ।
ਨਹੀਂ ਚਲਾਨ ਦਾ ਕਾਰਨ ਕੀ ਹੈ ਜੀ? ਕੋਈ ਬੰਦੇ ਨਾਲ ਤੁਹਾਡੀ ਰੰਜਿਸ਼ ਹੈ ਜਾਂ ਜਾਣ ਪਛਾਣ ਨਾਲ?
ਕਿਸੇ ਨਾਲ ਕੋਈ ਰੰਜਿਸ਼ ਨਹੀਂ ਭਾਜੀ।
ਇਹ ਕਦੋਂ ਗੱਡੀ ਖੜੀ
ਗੱਡੀ 'ਚ ਸੀਗਾ ਉਸ ਵਕਤ ਕੋਈ?
ਕੀ ਨਾਮ ਕੀ ਸਰ ਤੁਹਾਡਾ?
ਇੰਦਰਜੀਤ ਭਾਜੀ।
ਕਾਹਦਾ ਕੰਮ ਸਰ?
ਇਮੀਗ੍ਰੇਸ਼ਨ ਦਾ ਭਾਜੀ।
ਭਾਜੀ ਜਦੋਂ ਗੋਲੀਆਂ ਚੱਲੀਆਂ ਗੱਡੀ 'ਚ ਸੀ ਉਸ ਵਕਤ ਕੋਈ?
ਨਹੀਂ, ਕੋਈ ਨਹੀਂ ਹੈ ਭਾਜੀ, ਖੜੀ ਗੱਡੀ ਹੈ।
ਖੜੀ ਗੱਡੀ ਦੇ ਮਾਰੀਆਂ।
ਨਹੀਂ ਤੁਸੀਂ ਉਸ ਮੌਕੇ ਕਿੱਥੇ ਸੀਗੇ?
ਮੈਂ ਆਪਣੇ ਆਫਿਸ 'ਚ ਬੈਠਾ ਸੀ।
ਕਿੰਨੇ ਰੌਂਦ ਫਾਇਰ ਹੋਏ?
ਇਹ ਤਾਂ ਭਾਜੀ ਹੁਣ ਪਤਾ ਨਹੀਂ, ਹੁਣ ਤੇ ਫੋਰੈਂਸ ਫੋਰੈਂਸਿੰਗ ਵਾਲੇ।
ਬਾਈ ਜੀ ਕੀ ਲੱਗਦਾ ਕਿੰਨੇ ਚਲਾਈਆਂ ਹੋਣਗੀਆਂ, ਤੁਹਾਨੂੰ ਕੋਈ ਸ਼ੱਕ ਕਿਸੇ ਤੇ?
ਕੋਈ ਕਿਸੇ ਦਾ ਕੋਈ ਫੋਨ ਫੋਨ ਆਇਆ ਹੋਵੇ?
ਕਿੰਨੀਆਂ ਗੋਲੀਆਂ ਚੱਲੀਆਂ,
ਭਾਈ ਕਿਸੇ ਦਾ ਕੋਈ ਕਾਲ ਨਹੀਂ।
ਨਹੀਂ ਕੋਈ ਤੁਹਾਨੂੰ ਕੋਈ ਲੱਗਦਾ ਹੈ ਕਿ ਤੁਹਾਡੇ ਨਾਲ ਕੋਈ ਰੰਜਿਸ਼ ਹੈ ਜਾਂ ਕਿਸੇ ਦੀ ਜਾਂ ਕੋਈ ਕਾਰਨ ਹੈ?
ਹੈ ਹੀ ਨਹੀਂ ਭਾਜੀ।
ਨਹੀਂ ਗੱਡੀਆਂ ਤੇ ਇੱਥੇ ਭਾਜੀ ਬਹੁਤ ਲੱਗੀਆਂ, ਘੱਟੋ ਘੱਟ ਪਾਰਕਿੰਗ 'ਚ ਪੰਜਾਹ ਗੱਡੀ ਲੱਗੀ, ਤੁਹਾਡੀ ਗੱਡੀ ਤੇ ਕੋਈ ਗੋਲੀਆਂ ਟਾਰਗੇਟ ਕੀਤੀਆਂ ਗਈਆਂ?
ਪੁਲਿਸ ਵਾਲੇ ਕਰਨਗੇ ਭਾਈ, ਉਹੀ ਦੱਸਣਗੇ। ਚਲੋ ਠੀਕ ਹੈ।
ਬਲਵਿੰਦਰ ਜੀ, ਗੋਲੀਆਂ ਚੱਲੀਆਂ ਨੇ ਕਾਰ ਤੇ, ਇਹ ਕੀ ਹੈ ਪੂਰਾ ਮੈਟਰ ਦੱਸ ਦਿਓ।
ਦੇਖੋ ਜੀ, ਇਮੀਗ੍ਰੇਸ਼ਨ ਦਾ ਕੰਮ ਹੈ ਨਾ ਇੰਦਰਜੀਤ ਸਿੰਘ ਦਾ ਜੀ, ਤੇ ਇਹਨੇ ਗੱਡੀ ਆਪਣੀ ਪਾਰਕਿੰਗ 'ਚ ਲਾਈ ਸੀ ਡੈਲਟਾ ਚੈਂਬਰ ਦੇ ਸਾਹਮਣੇ, ਤੇ ਬੱਸ ਸਟੈਂਡ ਦੇ ਪਰਲੇ ਪਾਸੇ ਰੋਂਗ ਸਾਈਡ ਤਿੰਨ ਮੁੰਡੇ ਆਏ ਆ ਜੀ, ਉਹ ਇਹਨਾਂ ਦੀ ਗੱਡੀ ਬੈਕ ਸਾਈਡ ਸ਼ੀਸ਼ੇ 'ਤੇ ਗੋਲੀਆਂ ਮਾਰ ਕੇ ਗਏ ਜੀ।
ਕਿੰਨੀਆਂ ਗੋਲੀਆਂ ਚੱਲੀਆਂ ਬਾਈ?
ਪੰਜ ਫਾਇਰ ਹੋਏ ਆ।
ਇਹ ਕੀ ਕਾਰਨ ਸੀਗਾ ਕਿ ਇਹਨਾਂ ਦੀ ਗੱਡੀ ਤੇ ਗੋਲੀਆਂ ਚੱਲੀਆਂ?
ਦੇਖੋ ਜੀ, ਉਹ ਤਾਂ ਹੁਣ ਤਫਤੀਸ਼ ਹੋਊਗੀ, ਅਫਸਰ ਆਏ ਆ ਸਾਰੇ ਤੇ ਫਾਇਰ ਸਿੰਘ ਟੀਮ ਸੱਦੀ ਆ, ਜੋ ਸਾਹਮਣੇ ਤੁਹਾਨੂੰ ਗੱਲ ਦੱਸੀ ਤਫਤੀਸ਼ ਦੱਸਾਂਗੇ।
ਸਰ ਸੁਣਨ ਚ ਇਹ ਵੀ ਆਇਆ ਕਿ ਕਾਰ ਦੇ ਜਿਹੜੇ ਸ਼ੀਸ਼ੇ ਦੇ ਉੱਤੇ ਕੋਈ ਪਰਚੀ ਲਿਖੀ ਸੀ, ਕਿਸੇ ਦਾ ਨਾਮ ਵਗੈਰਾ ਲਿਖਿਆ ਸੀ, ਉਹ ਕੀ ਨਾਮ ਵਗੈਰਾ ਸਾਰਾ?
ਫੇਕ ਦਾ ਕਾਗਜ਼ ਕਿਸੇ ਨੇ ਵਿੱਚ ਕੌਸ਼ਲ ਲਿਖਿਆ ਹੋਇਆ ਸੀਗਾ ਉੱਤੇ।
ਸਰ ਫੇਕ ਕਿਵੇਂ
ਨਹੀਂ ਦੱਸਿਆ ਯਾਰ, ਫਰੋਤੀ ਮੰਗੀ ਗਈ ਹੈ ਕਾਗਜ਼ ਦੇ ਵਿੱਚ।
ਨਹੀਂ, ਇਦਾਂ ਦੀ ਕੋਈ ਗੱਲ ਸਾਹਮਣੇ ਨਹੀਂ, ਅਫਸਰ ਬੈਠੇ ਆ, ਦੇਖੋ ਤੁਹਾਨੂੰ ਦੱਸਣਗੇ ਹੁਣੇ।
ਸਰ ਕੀ ਨਾਮ ਕੀ ਲਿਖਿਆ ਸੀ ਕਾਗਜ਼ ਤੇ?
ਕਾਗਜ਼ ਤਾਂ ਬਣੇ ਉਹਦਾ ਨੰਬਰ ਲਿਖਿਆ ਕੋਈ, WhatsApp ਦਾ ਦੱਸ ਦਿੰਦੇ ਹੁਣੇ।
ਤੇ ਸਰ ਕੋਈ ਉਹਨੇ
ਕੌਸ਼ਲ ਕੌਣ ਹੈ ਵਿਅਕਤੀ ਜਿਹਦਾ ਪਰਚੀ ਜਿਹੜੀ ਨਜ਼ਰ ਆਈ ਹੈ?
ਸਾਨੂੰ ਨਹੀਂ ਸਰ।
ਉਹਨੇ ਕੋਈ ਦੱਸਿਆ ਇੰਦਰ ਜੀ, ਜਿਹੜੇ ਕਾਰ ਮਾਲਕ ਇੰਦਰ ਜੀ ਦਾ, ਉਹਨੇ ਕੁਝ ਦੱਸਿਆ ਕਿ ਦੱਸਿਓ ਕੀ ਮੈਟਰ ਕੀ
ਐਸਆਈ ਸਾਹਿਬ ਜਿਹੜੀ ਆ ਫਾਇਰਿੰਗ ਹੋਈ ਹੈ, ਕੀ ਇਹ ਪੂਰਾ ਮਾਮਲਾ ਦੱਸ ਦਿਓ।
ਸਾਡੇ ਕੋਲ ਨਾ ਬਾਰਾਂ ਸਵਾ ਬਾਰਾਂ ਇਹ ਇਨਫੋਰਮੇਸ਼ਨ ਆਈ ਆ ਕਿ ਪਾਰਕਿੰਗ ਦੇ ਵਿੱਚ ਫਾਇਰਿੰਗ ਹੋ ਗਈ ਆ। ਇੱਥੇ ਜਦੋਂ ਆਇਆ ਡੈਲਟਾ ਚੈਂਬਰ ਦੇ ਵਿੱਚ ਇੰਦਰਜੀਤ ਸਿੰਘ ਨਾਮਕ ਇੱਕ ਇਮੀਗ੍ਰੇਸ਼ਨ ਦਾ ਕੰਮ ਆ ਉਹਨਾਂ ਦਾ, ਤੇ ਉਹਨਾਂ ਦੱਸਿਆ ਵੀ ਮੇਰੀ ਗੱਡੀ ਪਾਰਕਿੰਗ 'ਚ ਚਿੱਟੇ ਰੰਗ ਦੀ ਖੜੀ ਸੀਗੀ ਤੇ ਲਿੰਕ ਰੋਡ ਰਾਹੀਂ ਤਿੰਨ ਮੋਨੇ, ਇੱਕ ਸਰਦਾਰ ਤੇ ਦੋ ਮੋਨੇ ਨੌਜਵਾਨ ਮੋਟਰਸਾਈਕਲ ਤੇ ਆਏ ਤੇ ਪਿਛਲੇ ਪਾਸੇ ਸ਼ੀਸ਼ੇ 'ਚ ਫਾਇਰ ਕਰਕੇ ਚਲੇ ਗਏ, ਫਰਾਰ ਹੋ ਗਏ।
ਤੇ ਇਹ ਜਦੋਂ ਗੋ- ਗੋਲੀਆਂ ਚੱਲੀਆਂ, ਉਸ ਵਕਤ ਗੱਡੀ 'ਚ ਕੋਈ ਤੈਨਾਤ ਸੀ, ਮੌਜੂਦ ਸੀ?
ਨਹੀਂ ਕੋਈ ਖਾ ਉੱਧਰ ਵੈਸੇ ਗੱਡੀ ਪਾਰਕਿੰਗ 'ਚ ਖੜੀ ਸੀ।
ਜਿਹੜੇ ਅ, ਗੱਡੀ ਦੇ ਮਾਲਕ ਨੇ ਉਹਨਾਂ ਦੱਸਿਆ ਕਿ ਕੋਈ ਕਿਸੇ ਨੇ ਅ, ਰੰਜਿਸ਼ ਵਗੈਰਾ ਜਾਂ ਸ਼ੱਕ ਕੋਈ?
ਨਹੀਂ, ਉਹਨਾਂ ਨੇ ਹਾਲੇ ਤੱਕ ਹੁਣ ਤਸਦੀਕ ਹੁੰਦੇ ਗਾਂਹ ਤਫਤੀਸ਼ ਹੁੰਦੀ ਹੈ, ਜੋ ਵੀ ਤੁਹਾਡੇ ਸਾਹਮਣੇ ਦੱਸ।
ਸਰ, ਕਿੰਨੇ ਖੋਲ ਬਰਾਮਦ ਹੋਏ ਜੀ?
ਕਿੰਨੇ ਰੋ-
ਇਹ ਪਿਛਲੇ ਪਾਸੇ ਹੋਏ ਆ, ਸਾਡੇ ਕੋਲ ਇੱਕ ਪੇਂਦਾ ਮਿਲਿਆ ਸਿਰਫ ਕੱਲਾ ਇੱਕ, ਬਾਕੀ ਉਹਦੇ ਸ਼ੀਸ਼ਿਆਂ ਦੇ ਵਿੱਚ ਜਿਹੜੇ ਉਹ ਧੱਸੇ ਪਏ ਆ ਜੀ। ਓਕੇ।
ਤੇ ਗੱਲ ਕਰੀਏ ਅ, ਕਿੰਨੇ ਫਾਇਰ ਹੋਏ, ਕਿੰਨੇ?
ਦੇਖ ਸਕਦੇ ਹੋ ਮੌਕੇ ਦੇ ਜਿਹੜੇ ਖੋਲ ਹੈ ਬਰਾਮਦ ਹੋਏ ਨੇ।
ਇਹ ਤਸਦੀਕ ਕਰਨ ਦੇ ਤਿੰਨ ਕੁ ਫਾਇਰ ਹੋਏ ਆ ਤੇ ਬਾਕੀ ਜਾਂਚ ਕਰ ਰਹੇ ਆ, ਫਾਇਰ ਜਾਂਚ ਟੀਮ ਸਾਡੇ ਕੋਲ ਥਾਣੇ ਆ ਗਈ ਆ।
ਭਾਈ, ਸੀਸੀਟੀਵੀ ਹੈ ਇੱਥੇ ਜਿੱਥੋਂ ਅ, ਆਰੋਪੀਆਂ ਬਾਰੇ ਪਤਾ ਲੱਗ ਸਕਦਾ ਹੈ?
ਹਾਂਜੀ, ਦੇਖੋ ਇਹ ਤਫਤੀਸ਼ ਹੋ ਰਹੀ ਹੈ ਜੀ, ਤਫਤੀਸ਼ ਹਰੇਕ ਐਂਗਲ ਤੋਂ ਤਫਤੀਸ਼ ਹੋ ਰਹੀ ਹੈ।
ਸੀਸੀਟੀਵੀ?
ਉਸ ਤੋਂ ਬਾਅਦ ਜੋ ਤੇ ਸਾਹਮਣੇ ਸੱਚਾਈ ਹੈ ਤਾਂ ਦੱਸੀ ਜਾਊਗੀ।
ਕਹਿਣ ਦਾ ਮਤਲਬ ਇਹ ਫਾਇਰ ਇੱਥੇ ਹੋਇਆ, ਫਾਇਰ ਇਸ ਪਾਰਕਿੰਗ 'ਚ ਹੋਇਆ।
ਫਾਇਰ ਉਹਦੇ ਪਿਛਲੇ ਪਾਸੇ ਚ ਆਇਆ ਫਾਇਰ।
ਜੇ ਇੰਦਰਜੀਤ ਨੇ ਦੱਸਿਆ
ਇਹ ਕੀ ਕੰਮ ਕੀ ਕਰਦੇ ਨੇ ਜਿਹੜੇ ਇਹ?
ਇਹਨਾਂ ਦਾ ਇਮੀਗ੍ਰੇਸ਼ਨ ਦਾ ਕੰਮ ਹੈ ਜੀ, ਡੈਲਟਾ ਚੈਂਬਰ ਦੇ ਵਿੱਚ ਦਫ਼ਤਰ ਇਹਨਾਂ ਦਾ।
ਨਹੀਂ, ਇੰਦਰਜੀਤ ਨੇ ਕੀ ਦੱਸਿਆ ਸੀਗਾ ਵੀ ਕਿ ਕਿੱਦਾਂ ਉਹਨਾਂ ਨੂੰ ਕਿੱਦਾਂ ਪਤਾ ਲੱਗਾ ਜਾਣ?
ਇੰਦਰਜੀਤ ਕਹਿੰਦਾ ਜਦੋਂ ਅਸੀਂ ਅੰਦਰ ਗਏ ਦਫ਼ਤਰ ਦੇ ਵਿੱਚ ਤੇ ਤਾੜ ਤਾੜ ਦੀਆਂ ਆਵਾਜ਼ਾਂ ਸੁਣੀਆਂ ਤੇ ਲੋਕੀ ਹੋਰ ਵੀ ਬੜੇ ਇਕੱਠੇ ਸੀਗੇ। ਪਾਰਕਿੰਗ ਦਾ ਇੱਕ ਮੁੰਡਾ ਸੀਗਾ, ਉਹਨੇ ਆ ਕੇ ਦੱਸਿਆ ਵੀ ਤੁਹਾਡੀ ਗੋਲੀ ਤੇ ਗੱਡੀ ਦੇ ਬੰਦੇ ਨਾਮਲੂਮ ਤੇ ਗੋ- ਗੋਲੀਆਂ ਮਾਰ ਕੇ ਫਰਾਰ ਹੋ ਗਏ।
ਕੋਈ ਉਹਨਾਂ ਵੱਲੋਂ ਇਹ ਵੀ ਦੱਸਿਆ ਗਿਆ ਕੋਈ ਲੈਟਰ ਕੋਈ ਮਿਲਿਆ ਸੀ ਬੰਪਰ ਦੇ ਉੱਤੇ?
ਨਹੀਂ, ਕੋਈ ਸਾਡੇ ਕੋਲ ਤਾਂ ਹੈ ਨਹੀਂ, ਫਿਰ ਵੀ ਉਹ ਥਾਣੇ ਗਏ ਆ, ਜੋ ਵੀ ਗੱਲ ਸਾਹਮਣੇ ਸੱਚਾਈ ਤੁਹਾਨੂੰ ਦੱਸ ਦੇਣਗੇ।
ਸਰ, ਇਹ ਆਮ ਤੌਰ ਤੇ ਹੀ ਹੋ ਗਿਆ ਜੀ, jalandhar ਦੇ ਵਿੱਚ ਰੋਜ਼ ਹੀ ਗੋਲੀਆਂ ਚੱਲ ਜਾਂਦੀਆਂ।
ਦੇਖੋ ਸਰ, ਅਸੀਂ ਜੋ ਸੱਚਾਈ ਹੋਊਗੀ ਇਨਫੋਰਮੇਸ਼ਨ ਦੇਖਾਂਗੇ, ਨਾਕੇ ਲਾਏ ਆ ਸਾਡੇ, ਸ਼ਹਿਰ ਫੜੇ ਜਾਣ, ਸ਼ਾਮ ਤੱਕ ਸਾਰੀ ਕਾਰਵਾਈ ਹੋਊਗੀ।
ਨਹੀਂ ਨਹੀਂ, ਸੱਚਾਈ ਤਾਂ ਠੀਕ ਹੈ ਜੀ, ਮੈਂ ਕਿਹਾ ਰੋਜ਼ ਹੀ ਗੋਲੀਆਂ ਚੱਲ ਰਹੀਆਂ ਸਰ, ਕਿਵੇਂ ਰੁਕੂਗਾ ਜੀ ਕੰਮ?
ਕੋਈ ਸੀਸੀਟੀਵੀ ਵਗੈਰਾ ਦੇਖੀ ਤੁਸੀਂ?
ਨਹੀਂ ਨਹੀਂ
ਦੇਖੋ ਇਹ ਕਰ ਰਹੇ ਆ, ਖਾ ਖਾ ਲੈਂਦੇ ਆ। ਦੇਖੋ ਸਾਹਮਣੇ ਕੈਮਰਾ ਇੱਕ ਪੀਜ਼ਾ ਚੌਵੀ ਵਾਲਿਆਂ ਦਾ, ਉਹ ਵੀ ਦੇਖਣ ਲੱਗੇ ਆ, ਗਾਂਹ ਕੈਮਰੇ ਚੱਲਣੇ ਅੱਗੇ।
ਨਹੀਂ ਲੱਗਦਾ ਕਿ ਸਰ ਇਹਦੇ ਪਿੱਛੇ ਕੋਈ ਰੰਜਿਸ਼ ਲੱਗਦੀ, ਕੀ ਕਾਰਨ ਕੀ ਲੱਗਦਾ ਜੀ?
ਕੁਛ ਨਹੀਂ ਦੱਸ ਸਕਦੇ।
ਉਹਨਾਂ ਨੇ ਦੱਸਿਆ ਕੋਈ ਫੋਨ ਕਾਲਸ ਵਗੈਰਾ ਆਈਆਂ, ਕੁਛ ਇੱਦਾਂ ਦੀ ਗੱਲ ਹੋਈ?
ਨਹੀਂ, ਕੁਛ ਨਹੀਂ ਹੈ।
ਕੀ ਨਾਮ ਹੈ ਭਾਈ ਤੁਹਾਡਾ?
ਕਿਉਂਕਿ ਟਰੈਵਲ ਏਜੰਟ ਦਾ ਕੰਮ ਕਰਦੇ ਜਾਂ ਕਿਸੇ ਦਾ ਲੈਣ ਦੇਣ ਹੋਵੇ, ਨਹੀਂ
ਟਰੈਵਲ ਏਜੰਟੀ ਦਾ ਕੰਮ ਕਰਦੇ ਆ।
ਕੀ ਨਾ
ਕੋਈ ਲੈਣ ਦੇਣ ਦਾ ਮਾਮਲਾ ਹੋਵੇ
ਨਹੀਂ, ਉਹ ਨਹੀਂ ਦੱਸ ਸਕਦੇ ਸਰ, ਉਹ ਥਾਣੇ ਗਏ ਆ।
ਨਹੀਂ, ਜਿੱਦਾਂ ਜਿੱਦਾਂ
ਜੀ।
ਜਿਹੜੀ ਫਾਇਰ ਸੁਖਜਾਨ ਦੀ ਜਿਹੜੀ ਟੀਮ ਆਈ ਆ ਉਹ ਦੇਖੂਗੀ, ਜੋ ਤਫਤੀਸ਼ ਹੋਊਗੀ ਤੁਹਾਡੇ ਸਾਹਮਣੇ ਦੱਸੀ ਜਾਊਗੀ।
ਬਲਜਿੰਦਰ ਜੀ, ਜਿੱਦਾਂ ਕੌਸ਼ਲ ਇਹਨਾਂ ਨੇ ਦੱਸਿਆ ਹੈ, ਇੰਦਰਜੀਤ ਨੇ ਵੀ, ਜਿਹੜਾ ਪੇਪਰ ਮਿਲਿਆ ਸੀ ਉਹਦੇ ਉੱਤੇ ਕੌਸ਼ਲ ਚੌਧਰੀ ਨਾਮ ਲਿਖਿਆ ਹੋਇਆ ਸੀਗਾ ਔਰ ਫਰੋਤੀ ਦੀ ਵੀ ਮੰਗ।
ਆਹ ਪੇਪਰ ਉਹ ਪਹਿਲਾਂ ਇੱਕ ਕਹਿੰਦਾ ਸ਼ੀਸ਼ੇ ਦੇ ਬਾਅਦ ਚਿਪਕਾ ਗਏ ਸੀਗੇ, ਉਹਦੇ ਤੇ ਕੌਸ਼ਲ ਚੌਧਰੀ ਲਿਖਿਆ ਸੀ ਪੰਜ ਕਰੋੜ ਰੁਪਈਆ ਬਸ।
ਹਾਂ ਹਾਂ
ਉਹ ਤਾਂ ਫੇਕ ਹੈਗਾ, ਕਿਸੇ ਨੇ ਕੋਈ ਇੱਥੇ ਕੋਈ ਇੱਦਾਂ ਦੀ ਗੱਲਬਾਤ ਸਾਹਮਣੇ ਆਈ ਨਹੀਂ ਵੈਸੇ।
ਅੱਛਾ।
ਦੇਖੋ ਬਾਕੀ ਉਹ ਗਏ ਆ ਥਾਣੇ, ਫਾਇਰ ਸੁਖਜਾਨ ਟੀਮ ਜਿਹੜੀ ਗਈ ਆ, ਅਗਲੀ ਮੁਕੱਦਮਾ ਦਰਜ ਕਰਾਂਗੇ, ਤਫਤੀਸ਼ ਹੋਊਗੀ।
ਹੁਣ ਹੁਣ ਅਗਲੀ ਸਰ ਕੀ ਕਾਰਵਾਈ ਕੀਤੀ ਜਾ ਰਹੀ?
ਕੀ ਨਾਮ ਹੈ ਸਰ ਆਪਣਾ?
ਮੇਰਾ ਨਾਮ ਐਸ ਬਲਵਿੰਦਰ ਸਿੰਘ, ਡਿਊਟੀ ਅਫਸਰ ਥਾਣਾ ਨਵੀਂ ਬਾਰਾਦਰੀ।
ਠੀਕ ਹੈ ਜੀ।
ਫਿਲਹਾਲ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀਆਂ ਦਾ ਕਹਿਣਾ ਹੈ ਕਿ ਗੱਡੀ ਨੂੰ ਆਪਣੇ ਕਬਜ਼ੇ ਵਿੱਚ ਲੈ ਕੇ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਹੈ ਅਤੇ ਆਸ-ਪਾਸ ਦੇ ਸੀਸੀਟੀਵੀ ਕੈਮਰੇ ਖੰਗਾਲ ਕੇ ਹਮਲਾਵਰਾਂ ਦੀ ਭਾਲ ਕੀਤੀ ਜਾ ਰਹੀ ਹੈ। ਅਜਿਹੇ 'ਚ ਦੇਖਣਾ ਹੋਵੇਗਾ ਕਿ ਫਰਾਰ ਹੋਏ ਮੁਲਜ਼ਮਾਂ ਨੂੰ ਪੁਲਿਸ ਕਦੋਂ ਤੱਕ ਫੜ ਕੇ ਸਲਾਖਾਂ ਪਿੱਛੇ ਸੁੱਟਦੀ ਹੈ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।